ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ।
ਅੱਜ ਇੱਥੇ ਗੋਬਿੰਦ ਫੈਕਟਰੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ, ਅੱਜ ਉਹਨਾਂ ਦੀ ਸਮਾਪਤੀ ਦੇ ਭੋਗ ਸੀ।
ਮਨੁੱਖਤਾ ਦੀ ਭਲਾਈ ਵਾਲਾ ਕੋਈ ਕਾਰਜ ਸ਼ੁਰੂ ਹੋਣਾ ਹੈ ਤਾਂ ਉਹ ਗੋਬਿੰਦ ਐਗਰੀਕਲਚਰ ਇੰਡਸਟਰੀ ਦੇ ਦਫ਼ਤਰ ਤੋਂ ਸ਼ੁਰੂ ਹੁੰਦਾ ਹੈ।
ਜ਼ਿਲ੍ਹਾ ਫਰੀਦਕੋਟ ਦੇ ਕਸਬਾ ਪੰਜਗਰਾਈਂ ਕਲਾਂ ਵਿਖੇ ਕੋਟਕਪੂਰਾ ਮੋਗਾ ਸੜਕ ਤੇ ਸਥਿਤ ਨਾਮਵਰ ਇੰਡਸਟਰੀ ਗੋਬਿੰਦ ਐਗਰੀਕਲਚਰ, ਜਿੱਥੇ ਘੱਟ ਰੇਟ ਤੇ ਵਧੀਆ ਕੁਆਲਿਟੀ ਵਿੱਚ ਨਵੀਂ ਤਕਨੀਕ ਦੇ ਖੇਤੀਬਾੜੀ ਸੰਦ ਤਿਆਰ ਕਰਕੇ ਦੇਸ਼ ਵਿਦੇਸ਼ ਦੇ ਕਿਸਾਨਾਂ ਨੂੰ ਮੁਹੱਈਆ ਕਰਵਾਏ ਜਾਂਦੇ ਹਨ। ਇੱਥੇ ਇੰਡਸਟਰੀ ਵਿੱਚ ਸਰਬੱਤ ਦੇ ਭਲੇ ਲਈ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਕੀਰਤਨ ਰਸ ਦੀ ਵਰਖਾ ਦੇ ਨਾਲ ਨਾਲ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ ਅਤੇ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ। ਸਰਬੱਤ ਦੇ ਭਲੇ ਲਈ ਕੀਤੀ ਇਸ ਅਰਦਾਸ ਵਿੱਚ ਇਲਾਕੇ ਦੀਆਂ ਨਾਮਵਰ ਸੰਸਥਾਵਾਂ, ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਦੇ ਨੁਮਾਇੰਦੇ, ਵਿੱਦਿਅਕ ਅਦਾਰਿਆਂ ਦੇ ਨੁਮਾਇੰਦੇ, ਬੁੱਧੀਜੀਵੀ ਵਰਗ ਅਤੇ ਧਾਰਮਿਕ ਆਗੂਆਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਸੰਬੰਧੀ ਪੇਸ਼ ਹੈ ਸਾਡੇ ਪੱਤਰਕਾਰ ਸੁਖਚੈਨ ਸਿੰਘ ਜੀਵਨਵਾਲਾ ਦੀ ਵਿਸ਼ੇਸ਼ ਰਿਪੋਰਟ।
ਅਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣਾ। ਸਾਚਾ ਸਾਹਿਬ ਸਦ ਮਿਹਰਬਾਨ, ਬੰਧ ਪਾਇਆ ਮੇਰੇ ਸਤਿਗੁਰ ਪੂਰਾ, ਹੋਈ ਸਰਬ ਕਲਿਆਣਾ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਣਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ।
ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ।
ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਬਸੰਤ ਸਿੰਘ ਜੀ, ਸਾਡੇ ਮਾਤਾ ਜੀ ਸਰਦਾਰਨੀ ਜਗਜੀਤ ਕੌਰ, ਜਿਨ੍ਹਾਂ ਨੇ ਹਮੇਸ਼ਾ ਹੀ ਇਸ ਪਰਿਵਾਰ ਦੇ ਉੱਪਰ, ਇਕੱਲੇ ਆਪਣੇ ਪਰਿਵਾਰ ਦੇ ਉੱਪਰ ਨਹੀਂ, ਸਮੁੱਚੇ ਸਿੱਖ ਸੰਗਤ ਦੇ ਸਿਰ ਦੇ ਉੱਪਰ ਵੀ ਹਮੇਸ਼ਾ ਮਿਹਰ ਭਰਿਆ ਹੱਥ ਰੱਖਿਆ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲਿਆ ਹੈ। ਸੋ ਪਰਿਵਾਰ ਵੱਲੋਂ ਡਿਊਟੀ ਲੱਗੀ ਹੈ। ਆਈਆਂ ਹੋਈਆਂ ਸਾਰੀਆਂ ਹੀ ਰਾਜਨੀਤਿਕ, ਸਮਾਜਿਕ, ਧਾਰਮਿਕ ਸ਼ਖਸੀਅਤਾਂ ਜਿਹੜੀਆਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੀਆਂ ਨੇ, ਉਹਨਾਂ ਦਾ ਧੰਨਵਾਦ ਕਰਨ ਲਈ। ਸੋ ਜਿੱਥੇ ਸਰਦਾਰ ਸੁਖਵਿੰਦਰ ਸਿੰਘ ਜੀ ਬੱਬੂ ਵੀਰ ਜੀ, ਛੋਟਾ ਵੀਰ ਸਰਦਾਰ ਹਰਵਿੰਦਰ ਸਿੰਘ ਜੀ ਬਿੱਟਾ ਜੀ, ਭਾਣਜਾ ਸਾਡਾ ਸਿਮਰਜੋਤ ਸਿੰਘ, ਸਾਰੇ ਹੀ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਔਰ ਮਨੁੱਖਤਾ ਦੀ ਭਲਾਈ ਵਾਲੇ ਕਾਰਜਾਂ ਵਿੱਚ ਹਮੇਸ਼ਾ ਆਪਣਾ ਯੋਗਦਾਨ ਪਾਉਂਦੇ ਨੇ। ਸੋ ਜਦੋਂ ਵੀ ਕਿਤੇ ਜ਼ਿਕਰ ਹੁੰਦਾ ਹੈ ਕੋਟਕਪੂਰੇ ਇਲਾਕੇ ਦੇ ਵਿੱਚ, ਫਰੀਦਕੋਟ ਇਲਾਕੇ ਦੇ ਵਿੱਚ, ਜੈਤੋ ਇਲਾਕੇ ਦੇ ਵਿੱਚ ਕਿ ਮਨੁੱਖਤਾ ਦੀ ਭਲਾਈ ਵਾਲਾ ਕੋਈ ਕਾਰਜ ਸ਼ੁਰੂ ਹੋਣਾ ਹੈ ਤਾਂ ਉਹ ਗੋਬਿੰਦ ਐਗਰੀਕਲਚਰ ਇੰਡਸਟਰੀ ਦੇ ਦਫ਼ਤਰ ਤੋਂ ਸ਼ੁਰੂ ਹੁੰਦਾ ਹੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਇਸ ਪਰਿਵਾਰ ਦੇ ਉੱਪਰ, ਜਿਹੜੇ ਹਮੇਸ਼ਾ ਹੀ ਇੱਦਾਂ ਦੇ ਕਾਰਜਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ। ਸੋ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਾਰੋਬਾਰ, ਕਿਉਂਕਿ ਹਮੇਸ਼ਾ ਕੋਸ਼ਿਸ਼ ਰਹੀ ਹੈ ਇਹਨਾਂ ਦੀ ਕਿ ਜਦੋਂ ਵੀ ਚਾਹੇ ਕੋਈ ਖੁਸ਼ੀ ਦਾ ਸਮਾਂ, ਚਾਹੇ ਦੁੱਖ ਦਾ ਸਮਾਂ, ਓਟ ਆਸਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਹੀ ਲਿਆ ਹੈ। ਸੋ ਅੱਜ ਵੀ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ, ਹਰ ਵਾਰ ਓਟ ਆਸਰਾ ਲੈ ਕੇ ਹੀ ਜਿਹੜਾ ਸੀਜ਼ਨ ਦੀ ਸ਼ੁਰੂਆਤ ਕਰਦੇ ਆ। ਸੋ ਗੁਰੂ ਸਾਹਿਬ ਚੜ੍ਹਦੀਆਂ ਕਲਾ ਬਖਸ਼ਣ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਓਟ ਆਸਰਾ ਔਰ ਸਿੱਖ ਸੰਗਤ ਦੀ ਮਨੁੱਖਤਾ ਦੀ ਭਲਾਈ ਵਾਲੇ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣ। ਸੋ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ, ਮਾਣਯੋਗ ਸ਼ਖਸੀਅਤਾਂ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਉਹਨਾਂ ਦੀ ਪੂਰੀ ਟੀਮ, ਸਰਦਾਰ ਸੁਖਜੀਤ ਸਿੰਘ ਜੀ ਬੈਠੇ ਨੇ, ਅਮਰਦੀਪ ਸਿੰਘ ਬਾਬਾ ਜੀ, ਦਲੇਰ ਸਿੰਘ ਜੀ ਡੋਡ ਫੈਡਰੇਸ਼ਨ ਤੋਂ, ਮੋਹਨ ਸਿੰਘ ਜੀ ਮੱਤਾ ਸਾਹਿਬ, ਠੇਕੇਦਾਰ ਦਰਸ਼ਨ ਸਿੰਘ ਜੀ, ਸੀਨੀਅਰ ਕਾਂਗਰਸੀ ਲੀਡਰ ਸਰਦਾਰ ਅਜੇਪਾਲ ਸਿੰਘ ਜੀ ਵੀ ਹਾਜ਼ਰੀ ਲਵਾ ਕੇ ਗਏ ਨੇ, ਸਰਦਾਰ ਮਨਤਾਰ ਸਿੰਘ ਜੀ ਬਰਾੜ, ਭਾਈ ਹਰਨਿਰਪਾਲ ਸਿੰਘ ਜੀ ਕੁੱਕੂ ਜੀ ਸਾਬਕਾ ਵਿਧਾਇਕ, ਉਹ ਵੀ ਹਾਜ਼ਰੀ ਲਵਾ ਕੇ ਗਏ। ਸੋ ਮੈਂ ਆਪਣੇ ਵੱਲੋਂ, ਸਾਰੇ ਪਰਿਵਾਰ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪ ਜੀ ਦੀ ਹਾਜ਼ਰੀ ਲਵਾਉਂਦਾ ਹੋਇਆ ਬੇਨਤੀ ਕਰਦਾ ਵੀ ਬਾਹਰ, ਕਿਉਂਕਿ ਗੱਲ ਫਿਰ ਮਨੁੱਖਤਾ ਦੀ ਭਲਾਈ ਵਾਲੇ ਕਾਰਜਾਂ ਦੀ ਆ ਜਾਂਦੀ ਆ, ਵੀ ਬਾਹਰ ਖੂਨਦਾਨ ਕੈਂਪ ਅੱਜ ਫੇਰ ਲਾਇਆ, ਕਿਉਂਕਿ ਪੰਜਾਬ ਬਲੱਡ ਗਰੁੱਪ ਦੀ ਸਮੁੱਚੀ ਟੀਮ ਦਾ ਆਸ਼ੀਰਵਾਦ, ਕਿਤੇ ਇਦਾਂ ਦੇ ਕਾਰਜ ਕਰਦੇ ਆ ਤਾਂ ਇਹ ਮੂਹਰੇ ਹੋ ਕੇ ਸਾਡੀ ਬਾਂਹ ਫੜਦੇ ਆ। ਸੋ ਅੱਜ ਵੀ ਅਸੀਂ ਖੂਨਦਾਨ ਕੈਂਪ ਬਾਹਰ ਲੱਗਿਆ, ਜਿਹੜੇ ਵੀਰਾਂ ਭੈਣਾਂ ਨੇ ਖੂਨਦਾਨ ਕਰਨਾ ਹੋਵੇ ਉਹ ਜ਼ਰੂਰ ਕਰਕੇ ਜਾਣ। ਔਰ ਦੁਬਾਰਾ ਫੇਰ ਸਰਦਾਰ ਸੁਖਵਿੰਦਰ ਸਿੰਘ ਜੀ ਬੱਬੂ ਔਰ ਹਰਵਿੰਦਰ ਸਿੰਘ ਜੀ ਬਿੱਟਾ ਜੀ ਵੱਲੋਂ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਪਹਿਲਾਂ ਗੁਰੂ ਸਾਹਿਬ ਆਪਣੇ ਨਿੱਜ ਸਥਾਨ ਤੇ ਜਾਣਗੇ ਔਰ ਉਸ ਤੋਂ ਬਾਅਦ ਸੰਗਤ ਨੇ ਚੱਲ ਰਹੇ ਲੰਗਰ ਪਾਣੀ, ਜਲ ਪਾਣੀ ਦੇ ਵਿੱਚ ਜ਼ਰੂਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ।
ਸ਼ਕਤੀ ਨਾਲ ਚੁਕਾਉਂਦਾ ਰਾਜ ਅਤੇ ਵਜ਼ੀਰਾਂ ਨੂੰ, ਭਰੇ ਝੋਲੀਆਂ ਖਾਲੀ।
ਭਰੇ ਝੋਲੀਆਂ ਖਾਲੀ ਬਖਸ਼ ਤਾਣ ਤਾਣਿਆਂ ਨੂੰ। ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ।
ਕੈਂਪ ਲਾਇਆ ਗਿਆ, ਹੁਣ ਤੱਕ 1 ਘੰਟਾ ਹੋ ਗਿਆ, ਯਾਨੀ ਪੌਣਾ ਘੰਟਾ, 25 ਤੋਂ 30 ਯੂਨਿਟ ਹੋ ਗਿਆ, ਸਾਨੂੰ 50-60 ਯੂਨਿਟ ਹੋ ਜਾਣਗੇ। ਤਾਂ ਬਹੁਤ ਸਾਰੇ ਪਿੰਡ ਦਾ, ਪੰਜਗਰਾਈਂ ਨਗਰ ਦਾ ਸਹਿਯੋਗ ਹੈ, ਜੋ ਵੀ ਦੋਸਤ ਮਿੱਤਰ ਆ ਰਹੇ ਆ ਤੇ ਸਾਰੇ ਗੋਬਿੰਦ ਫੈਕਟਰੀ ਦੇ ਜੋ ਵੀ ਸਹਿਯੋਗੀ ਵਰਕਰ ਆ ਜਾਂ ਉਹਨਾਂ ਦੇ ਮਾਲਕ ਆ, ਉਹਨਾਂ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ।
ਕਿਸ ਤਰ੍ਹਾਂ ਕਈ ਬੰਦੇ ਸੋਚ ਰਹੇ ਵੀ ਖੂਨਦਾਨ ਕਰਨ ਨਾਲ ਸ਼ਾਇਦ ਸਰੀਰ ਵਿੱਚ ਕੋਈ ਗਿਰਾਵਟ ਆਊਗੀ, ਕਮੀ ਆਊਗੀ, ਇਹਦੇ ਬਾਰੇ ਤੁਸੀਂ ਕੀ ਕਹੋਗੇ, ਕੀ ਵਿਸ਼ਵਾਸ ਦਿਵਾ ਸਕਦੇ ਉਹਨਾਂ ਨੂੰ?
ਦੇਖੋ ਜੀ, ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ, ਕਿਉਂਕਿ ਇਹ ਤਾਂ ਨੈਗੇਟਿਵਿਟੀ ਹੈ ਇੱਕ। ਬਹੁਤ ਬੰਦੇ ਜੋ ਹੱਟੇ ਕੱਟੇ, ਉਹਨਾਂ ਦੇ ਮਨ 'ਚ ਇਹ ਗੱਲ ਹੈ, ਮੈਂ ਖੁਦ 30 ਤੋਂ 32 ਵਾਰ ਖੂਨਦਾਨ ਕਰ ਚੁੱਕਿਆ। ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਅਗਰ ਜੇ ਅਸੀਂ ਬਲੱਡ ਦੇਵਾਂਗੇ ਤਾਂ ਹਰ ਰੋਜ਼ ਕਿੰਨੇ ਐਕਸੀਡੈਂਟ, ਥੈਲੇਸੀਮੀਆ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਫੇਰ ਖੂਨ ਪ੍ਰੋਵਾਈਡ ਕੀਤਾ ਜਾਵੇਗਾ। ਜੇ ਆਹ ਚੀਜ਼ਾਂ ਸੋਚਾਂਗੇ ਤਾਂ ਫਿਰ ਉਹਨਾਂ ਦਾ ਕੁਝ ਨਹੀਂ ਹੋ ਸਕਦਾ।
ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਗੁਰੂ ਨਾਨਕ ਸਾਹਿਬ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।